ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਸੈਰੀ ਕਲਸੀ ਜਿੰਦਾਬਾਦ, ਆਮ ਪਾਰਟੀ।
ਉਹ ਵੀ ਸਾਡੇ ਵਿੱਚ ਪਹੁੰਚ ਚੁੱਕੇ ਆ। ਦੋ ਚਾਰ ਨਾਅਰੇ ਲਾਉਣੇ ਆ, ਪੂਰੇ ਪਿਆਰ ਨਾਲ ਤੁਸੀਂ ਜਵਾਬ ਦੇਣਾ ਹੈ। ਸੋ ਤੁਸੀਂ ਇੰਤਜ਼ਾਰ ਕਰ ਰਹੇ ਸੀ, ਰੰਧਾਵਾ ਸਾਹਿਬ ਵੀ ਪਹੁੰਚ ਗਏ ਆ ਤੇ ਕਲਸੀ ਸਾਹਿਬ ਵੀ।
ਲੋ ਜੀ, ਸਾਡੇ ਸਾਹਮਣੇ ਸਾਰੇ ਲੀਡਰ ਸਾਹਿਬਾਨ ਸਾਡੇ ਪਹੁੰਚ ਚੁੱਕੇ ਹਨ। ਹੁਣ ਅਸੀਂ ਸਰਦਾਰ ਗੁਰਜੀਤ ਸਿੰਘ ਰੰਧਾਵਾ ਜੀ ਨੂੰ ਮੈਕ ਤੇ ਆਉਣ ਦੀ।
ਅਸੀਂ ਪਹਿਲਾਂ ਵੀ ਆਏ, ਬਾਈ ਚਾਂਸ ਘੱਟ ਆਇਆ ਨਹੀਂ, ਤਾਂ ਹੁਣ ਫੇਰ ਮੌਕਾ।
ਦੱਸ ਦਈਏ, ਅਸੀਂ ਦੋਵਾਂ ਸਾਲਾਂ ਦੇ ਵਿੱਚ ਕਿਸੇ ਦੀਆਂ ਜ਼ਮੀਨਾਂ ਤੇ ਕਬਜ਼ੇ ਨਹੀਂ ਦਵਾਏ। ਅਸੀਂ ਦੋਵਾਂ ਸਾਲਾਂ ਦੇ ਵਿੱਚ ਨਜਾਇਜ਼ ਪਰਚੇ ਨਹੀਂ ਕਰਾਏ। ਪਰ ਇਹ ਨਾ ਸਮਝਣ ਸਾਨੂੰ ਜਾਂਚ ਨਹੀਂ ਹੈ। ਸਾਨੂੰ ਸਾਰਾ ਪਤਾ ਤੁਸੀਂ ਕੀ ਕੀ ਕਰਦੇ ਹੋ, ਸਾਨੂੰ ਸਾਰਾ ਪਤਾ। ਜੇ ਕੁਰਸੀਆਂ ਤੁਹਾਡੇ ਕੋਲ ਰਹੀਆਂ ਨੇ ਤੇ ਅੱਜ ਸਰਕਾਰ ਵੀ ਝਾੜੂ ਵਾਲਿਆਂ ਦੀ ਸਾਡੀ ਹੈ। ਇਹ ਨਾ ਸੋਚੋ ਜੇ ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਬੰਦਿਆਂ ਵਾਂਗੂ ਸਾਨੂੰ ਇਮਾਨਦਾਰੀ ਵਰਤ ਲੈਣ ਦਿਓ। ਅੱਜ ਆਪਣਾ ਰਿਪੋਰਟ ਕਾਰਡ ਲੈ ਕੇ ਆਏ। ਇਸ ਪਿੰਡ ਦੇ ਵਿੱਚ ਅੱਸੀ ਤੋਂ ਪਚਾਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆਉਂਦੇ ਨੇ। ਸਹੀ ਗੱਲ ਹੈ ਕਿ ਗਲਤ ਹੈ? ਮੁਹੱਲਾ ਕਲੀਨਿਕ ਬਣਾ ਰਹੇ ਆ, ਸਕੂਲ ਆਫ ਐਮੀਨੈਂਸ ਬਣਾ ਰਹੇ ਆ, ਤਰਤਾਲੀ ਹਜ਼ਾਰ ਦੇ ਲਾਗੇ ਨੌਕਰੀਆਂ ਦੇ ਦਿੱਤੀਆਂ, ਤੇਰਾਂ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ। ਗੋਇੰਦਵਾਲ ਸਾਹਿਬ ਦਾ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਸਰਕਾਰ ਨੂੰ ਮੁੱਲ ਲੈ ਕੇ ਦੇ ਦਿੱਤਾ। ਕਈ ਟੋਲ ਟੈਕਸ ਜਿਹੜੇ ਸੀ ਪੰਜਾਬ ਦੇ ਵਿੱਚ ਕਈਆਂ। ਆਮ ਆਦਮੀ ਪਾਰਟੀ, ਸਾਡਾ ਚੋਣ ਨਿਸ਼ਾਨ ਕੀ ਹੈ, ਪਤਾ ਕਿ ਨਹੀਂ? ਬੇਬੇ ਕੀ ਹੈ? ਨਹੀਂ ਉਧਰ ਉਹ ਬੇਬੇ ਕੀ ਹੈ? ਨਹੀਂ, ਨਾਲ ਗਵਾਂਢੀ ਕੀ ਹੈ? ਹਾਂ, ਮੈਂ ਅੱਗੇ ਅੱਗੇ ਮੈਂ ਦੀਨਾ ਨਗਰ ਗਿਆ।
ਤੁਹਾਡੇ ਦਾ ਹੋਊਗਾ ਜਵਾਬ ਮੈਂ ਦੇਵਾਂਗਾ ਉਹਨਾਂ ਨੂੰ। ਮੈਂ ਕੱਲੇ ਕੱਲੇ ਨੂੰ ਜਵਾਬ ਦੇਣਾ ਜਾਣਦਾ। ਇਹ ਸਾਰੇ ਮੈਨੂੰ ਜਾਣਦੇ ਨੇ ਕਿ ਮੈਂ ਕਿੱਡਾ ਕੁ ਪੱਧਰਾ ਹਾਂ। ਆ ਬੜੇ ਜਾਂਦੇ ਨੇ ਸਰਪੰਚ ਉੱਥੇ, ਉਹ ਜਾਂਦੇ ਨੇ ਉੱਥੇ ਤਾਂ ਮੁੜ ਕੇ ਮੈਨੂੰ ਰਾਤ ਨੂੰ ਫੋਨ ਕਰਦੇ ਨੇ। ਮੈਂ ਵੀ ਉੱਥੋਂ ਹੀ ਆਇਆ, ਸਾਰੇ ਮੇਰੇ ਲਿੰਕ ਚ ਨੇ ਪੁਰਾਣੇ। ਉਹ ਮੁੜ ਕੇ ਮੈਨੂੰ ਕਰ ਦਿੰਦੇ ਫੋਨ, ਉਹਦੇ ਭਰਾਵਾ ਮਾੜਾ ਮੋਟਾ ਹੀ ਮੂੰਹ ਖਾਲਣ ਗਏ ਤਾਂ ਵੋਟਾਂ ਅਸੀਂ ਤੈਨੂੰ ਹੀ ਪਾਉਣੀਆਂ ਨੇ, ਜੇ ਸਾਡੇ ਪਿੰਡ ਦਾ ਬੂਥ ਹਾਰ ਜਾਏਗਾ ਤਾਂ ਤੂੰ ਸਾਨੂੰ ਕਹਿ ਦੇ ਕਿ ਤੂੰ ਬੂਥ ਹਰਾਇਆ, ਨਹੀਂ ਤਾਂ ਤੇਰੇ ਪਿੰਡ ਦਾ ਹਰ ਇੱਕ ਬੂਥ ਜਿਹੜਾ ਸਭ ਤੋਂ ਵੱਡੇ ਤੇ ਤੇਰੇ ਡੇਰੇ ਬਾਬਾ ਨਾਨਕ ਤੇ ਜਿੱਤਣਾ। ਦੋ ਸੌ ਇਕਤਾਲੀ ਬੂਥ ਨੇ ਡੇਰਾ ਬਾਬਾ ਨਾਨਕ ਦੇ, ਦੋ ਸੌ ਇਕਤਾਲੀ ਬੂਥ ਨੇ। ਜੇ ਦੋ ਸੌ ਇਕਤਾਲੀ ਦੇ ਇਕਤਾਲੀ ਨਾ ਜਿੱਤੇ ਤਾਂ ਫਿਰ ਜੱਟ ਨਾ ਸੱਦਿਓ, ਵੇਖੋ ਵਰਗੇ ਬਣਦਾ ਕੀ ਹੈ।
ਉਹ ਸਾਰੇ ਪਿੰਡ ਦੇ ਡੇਰਾ।
ਚਲੋ ਚਲੋ।
ਅੱਛਾ, ਅੱਜ ਆਪਾਂ ਜਿਹੜੀਆਂ ਮੀਟਿੰਗਾਂ ਕੀਤੀਆਂ, ਕਿੰਨੀਆਂ ਕੁ ਕੀਤੀਆਂ ਆਪਾਂ ਤੇ ਕਿਹੜੇ ਕਿਹੜੇ ਤੇ ਕੀ ਲੋਕਾਂ ਦਾ?
ਅਹ ਦੇਖੋ ਜੀ, ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ। ਕਈ ਪਰਿਵਾਰ ਜਿਹੜੇ ਨੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ, ਕੋਈ ਕਾਂਗਰਸ ਛੱਡ ਕੇ ਆਇਆ, ਕੋਈ ਅਕਾਲੀ ਦਲ ਨੂੰ ਛੱਡ ਕੇ ਆਇਆ, ਔਰ ਲੋਕਾਂ ਦੇ ਵਿੱਚ ਇੱਕ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ। ਮੈਂ ਰਿਣੀ ਆ, ਲੋਕ ਵਿਸ਼ਵਾਸ ਕਰ ਰਹੇ ਨੇ। ਸਮਾਂ ਮੀਟਿੰਗਾਂ ਤੇ ਪ੍ਰੋਗਰਾਮ ਜ਼ਿਆਦਾ ਨੇ, ਸਮਾਂ ਦਿੱਤਾ ਨਹੀਂ ਜਾ ਰਿਹਾ। ਮੈਂ ਇਹੋ ਬੇਨਤੀ ਕਰਦਾ, ਮੈਂ ਨਿਮਾਣਾ, ਮੇਰੀ ਇੰਨੀ ਔਕਾਤ ਨਹੀਂ ਜਿੰਨਾ ਤੁਸੀਂ ਪਿਆਰ ਦੇ ਰਹੇ ਹੋ। ਮੈਂ ਜਿੱਥੇ ਜਿੱਥੇ ਨਹੀਂ ਵੀ ਪਹੁੰਚ ਰਿਹਾ, ਮੇਰੀਆਂ ਹਾਜ਼ਰੀਆਂ ਲਵਾ ਦਿਓ, ਤਾਂ ਜੋ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦਾ ਐਮਪੀ ਬਣਾ ਦਿਓ। ਮੇਰਾ ਇੱਕੋ ਇੱਕ ਫਰਜ਼ ਹੈ ਵੀ ਤੁਹਾਡੇ ਹੱਕਾਂ ਦੀ ਰਾਖੀ ਕਰਾਂ, ਤੁਹਾਡੀ ਆਵਾਜ਼ ਜਿਹੜੀ ਚੁੱਕਾਂ।